ਜੀਰਕਪੁਰ ਦੇ ਨਜ਼ਦੀਕੀ ਛੱਤ ਲਾਈਟ ਪੁਆਇੰਟ ਦੇ ਨਜ਼ਦੀਕ ਇੱਕ ਕਾਰ ਵਿੱਚ ਲੱਗੀ ਭਿਆਨਕ ਅੱਗ। ਧਮਾਕਿਆਂ ਦੀ ਆਵਾਜ਼ ਨਾਲ ਨੇੜੇ ਦੇ ਪਿੰਡਾਂ ਵਿੱਚ ਲੋਕ ਵੀ ਸਹਿਮੇ। ਟ੍ਰੈਫਿਕ ਇੰਚਾਰਜ ਛੱਤ ਲਾਈਟ ਪੁਆਇੰਟ ਓਂਕਾਰ ਸਿੰਘ ਦੀ ਘਟੀਆ ਕਰਤੂਤ ਦਾ ਕੀਤਾ ਮੋਹਾਲੀ ਪੁਲਿਸ ਦਾ ਸਿਰ ਨੀਵਾਂ। ਹਾਦਸਾਗ੍ਰਸਤ ਕਾਰ ਚਾਲਕ ਦੀ ਜਾਨ ਬਚਾਉਣ ਵਾਲੇ ਰਾਹਗੀਰਾਂ ਦੀਆਂ ਗੱਡੀਆਂ ਦੇ ਹੀ ਕੱਟਣ ਲੱਗਿਆ ਚਲਾਨ।
ਦੂਰ ਹੈ ਇਹ?
ਸਾਡੇ ਪੁਆਇੰਟ ਤੋਂ 200 ਮੀਟਰ ਹੈ ਜੀ।
ਤੇ ਉਹਨਾਂ ਵੱਲੋਂ ਹੀ ਕਿਹਾ ਜਾ ਰਿਹਾ ਵੀ ਅਸੀਂ ਦੋ ਤਿੰਨ ਵਾਰੀ ਟ੍ਰੈਫਿਕ ਵਾਲੇ ਨੂੰ ਵੀ ਕਹਿਤਾ, ਨਾ ਤਾਂ ਉਹਨਾਂ ਨੇ ਫਾਇਰ
ਸਾਡੇ ਕੋਲੇ ਸਿਰਫ ਇੱਕ ਵਾਰ ਮੈਸੇਜ ਆਇਆ, ਮੈਂ ਨਾਲ ਦੀ ਨਾਲ ਭੱਜ ਕੇ ਆ ਗਿਆ ਜੀ ਇੱਥੇ।
ਨਹੀਂ, ਕੋਈ ਫਾਇਰ ਵਗੈਰਾ ਨੂੰ ਤੁਸੀਂ ਫੋਨ ਕੀਤਾ ਹੈ?
ਫਾਇਰ ਬ੍ਰਿਗੇਡ ਬਿਲਕੁਲ ਫੋਨ ਕੀਤਾ ਜੀ, ਉਹ ਦੇਖੋ ਫਾਇਰ ਬ੍ਰਿਗੇਡ ਆ ਗਈ।
ਇਹ ਤਾਂ ਅਸੀਂ ਹੁਣ ਬੁਲਾਇਆ।
ਉਧਰ ਮਾਰੋ ਜੀ।
ਮੈਂ ਬਾਹਰ ਰਿਹਾ ਜੀ।
ਤੁਹਾਡੇ ਤੋਂ ਪਹਿਲਾਂ ਫੋਨ ਕੀਤਾ ਹੋਇਆ ਜੀ।
ਬਾਈ ਜੀ, ਅਸੀਂ ਕੰਟਰੋਲ ਰੂਮ ਨੂੰ ਕਹਿੰਦੇ, ਸਾਨੂੰ ਕੋਈ ਇਤਲਾਹ ਨਹੀਂ ਹੈ ਕੰਟਰੋਲ ਰੂਮ।
ਤੁਹਾਡੇ ਤੋਂ ਪਹਿਲਾਂ ਉਧਰ ਪੁੱਛੋ ਜੀ।
ਗੱਡੀ ਨੂੰ ਅੱਗ ਲੱਗੀ, ਮੈਂ ਦੱਸਦੀ, ਗੱਡੀ ਜਦੋਂ ਅੱਗ ਲੱਗੀ ਆ, ਅਸੀਂ ਉਸੇ ਸਮੇਂ ਖੜੇ ਹੋ ਕੇ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ
ਤੁਸੀਂ ਕਾਹਨੂੰ ਬਹਿਸ ਕਰੀ ਜਾਂਦੇ ਮੇਰੇ ਨਾਲ? ਕਾਹਦੇ ਵਾਸਤੇ ਬਹਿਸ ਕਰੀ ਜਾਂਦੇ?
ਮੈਮ, ਤੁਹਾਨੂੰ ਇੱਕ ਬਹੁਤ ਵੱਡਾ ਗਿਫਟ ਮਿਲਿਆ ਕਿ ਤੁਸੀਂ ਕਿਸੇ ਹੈਲਪ ਕਰ ਰਹੇ ਹੋ ਜਿਹਦੀ ਆ ਗੱਡੀ ਸੀ, ਉਹ ਤੁਹਾਡਾ ਚਲਾਨ ਹੋ ਰਿਹਾ ਹੈ।
ਚਲਾਨ ਕੱਟਦਾ ਉੱਪਰੋਂ ਸਾਡਾ, ਗਲਤ ਗੱਲ ਨਹੀਂ ਹੈਗੀ? ਫਿਰ ਤਾਂ ਕੋਈ ਕਿਸੇ ਦੀ ਮਦਦ ਨਹੀਂ ਕਰੇਗਾ ਉਸ ਤੋਂ ਬਾਅਦ। ਵੀ ਅਸਾਂ ਗੱਡੀ ਨੂੰ ਅੱਗ ਲੱਗੀ, ਤੁਰੰਤ ਫੋਨ ਕੀਤਾ ਸਾਰਿਆਂ ਨੂੰ। ਅਸੀਂ ਤਾਂ ਖੜੇ ਸੀ ਤਾਂ ਕਿ ਅਸੀਂ ਲੋਕਲ ਉਹਨਾਂ ਨੂੰ ਉਹ ਦੇ ਸਕੀਏ, ਪ੍ਰੋਵਾਈਡ ਕਰ ਸਕੀਏ ਕਿ
ਮੈਂ ਬਲਵੰਤ ਸਿੰਘ ਨਡਿਆਲੀ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਮੋਹਾਲੀ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਛੱਤਬੀੜ ਲਾਈਟਾਂ ਕੋਲ ਇੱਕ ਗੱਡੀ ਨੂੰ ਅੱਗ ਲੱਗ ਗਈ ਸੀ, ਜਿਸ ਨੂੰ ਬੁਝਾਉਣ ਲਈ ਬਹੁਤ ਸਾਰੇ ਲੋਕ ਹੈ ਜਿਹੜੇ ਉੱਥੇ ਇਕੱਠੇ ਹੋ ਗਏ ਤੇ ਅੱਗ ਬੁਝਾਉਣ ਦਾ ਯਤਨ ਕਰਨ ਲੱਗੇ। ਪਰ ਉੱਥੇ ਜਿਹੜਾ ਟ੍ਰੈਫਿਕ ਇੰਚਾਰਜ ਹੈ ਓਂਕਾਰ ਸਿੰਘ, ਉਸਨੇ ਉਹਨਾਂ ਦੀ ਹੌਸਲਾ ਅਫਜ਼ਾਈ ਤਾਂ ਕੀ ਕਰਨੀ ਸੀ, ਸਗੋਂ ਉਹਨਾਂ ਦੇ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ। ਸੋ ਮੇਰੀ ਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਓਂਕਾਰ ਸਿੰਘ ਨੂੰ ਲਾਈਨ ਹਾਜ਼ਰ ਕੀਤਾ ਜਾਵੇ ਤੇ ਜਿਹੜੇ ਚਲਾਨ ਕੀਤੇ ਆ ਜਿਨ੍ਹਾਂ ਲੋਕਾਂ ਦੇ, ਉਹ ਰੱਦ ਕੀਤੇ ਜਾਣ, ਤਾਂ ਕਿ ਜਿਹੜੇ ਪਬਲਿਕ 'ਚ ਜਿਹੜੀ ਹੈ ਸਹਾਇਤਾ ਦੀ ਭਾਵਨਾ ਉਹ ਬਰਕਰਾਰ ਰਹਿ ਸਕੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਪੁਲਿਸ ਦੇ ਇਸੇ ਰਵੱਈਏ ਦੇ ਡਰ ਦੇ ਕਾਰਨ ਐਕਸੀਡੈਂਟ ਵਾਲਿਆਂ ਨੂੰ ਚੱਕਦੇ ਨਹੀਂ, ਜਿਸ ਕਾਰਨ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਹੋ ਰਹੀਆਂ ਹਨ। ਸੋ ਮੇਰੀ ਬੇਨਤੀ ਹੈ ਐਸਪੀ ਸਾਹਿਬ ਨੂੰ ਕਿ ਓਂਕਾਰ ਸਿੰਘ ਨੂੰ ਲਾਈਨ ਹਾਜ਼ਰ ਕੀਤਾ ਜਾਵੇ ਤੇ ਉਸ ਦੁਆਰਾ ਕੱਟੇ ਗਏ ਚਲਾਨ ਹੈ ਜਿਹੜੇ ਉਹ ਰੱਦ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।